ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਜਦੋਂ ਆਪਾਂ ਨਾ ਇਮਾਨਦਾਰੀ ਦੀ ਗੱਲ ਕਰਦੇ ਹਾਂ ਤਾਂ ਹਮੇਸ਼ਾ ਵੱਡੇ ਵੱਡੇ ਮੁਲਕਾਂ ਦੀ ਐਗਜ਼ਾਮਪਲ ਦਿੰਦੇ ਰਹਿੰਦੇ ਹਾਂ, Canada, America, New Zealand, Australia, ਅਤੇ ਅਕਸਰ ਹੀ ਗੱਲਾਂ ਕਰਦੇ ਹਾਂ ਵੀ ਉੱਥੋਂ ਦੇ ਸਿਸਟਮ 'ਚ ਇਮਾਨਦਾਰੀ ਬਹੁਤ ਹੈ, ਉੱਥੋਂ ਦੇ ਲੋਕ ਬਹੁਤ ਇਮਾਨਦਾਰ ਆ, ਉੱਥੋਂ ਦੀ ਸਰਕਾਰ ਬਹੁਤ ਇਮਾਨਦਾਰ ਆ, ਉੱਥੋਂ ਦੇ ਕਾਰੋਬਾਰੀ ਬਹੁਤ ਇਮਾਨਦਾਰ ਆ, ਉੱਥੋਂ ਦੇ ਇੰਪਲਾਇਰ ਬਹੁਤ ਇਮਾਨਦਾਰ ਆ। ਅਤੇ ਜਦੋਂ ਆਪਦੇ ਦੇਸ਼ ਦੀ ਗੱਲ ਕਰਦੇ ਹਾਂ ਤਾਂ ਉੱਥੇ ਫਿਰ ਆਪਾਂ ਇਹ ਕਹਿਣ ਲੱਗ ਜਾਂਦੇ ਹਾਂ ਜੀ ਇੱਥੇ ਤਾਂ ਸਿਸਟਮ ਬੜਾ ਖਰਾਬ ਆ ਜੀ, ਇੱਥੇ ਤਾਂ ਬੇਈਮਾਨੀਆਂ ਬਹੁਤ ਆ ਜੀ, ਅਫਸਰ ਮਿਲੇ ਹੋਏ ਆ ਜੀ, ਇੱਥੇ ਤਾਂ ਜੀ ਬੰਦਿਆਂ ਦੀਆਂ ਤਨਖਾਹਾਂ ਮਾਰ ਲੈਂਦੇ ਆ, ਇੱਥੇ ਜੀ ਤਨਖਾਹ ਦਿੰਦੇ ਨਹੀਂ, ਇੱਥੇ ਤਾਂ ਟੌਰਚਰ ਕਰਦੇ ਆ। ਪਰ ਜਿਹੜੀ ਮੈਂ ਗੱਲ ਅੱਜ ਤੁਹਾਨੂੰ ਦੱਸਣ ਲੱਗਿਆ ਨਾ, ਉਹਦੇ 'ਚ ਇਮਾਨਦਾਰੀ ਦੀ ਅਤੇ ਬੇਈਮਾਨੀ ਦੀ ਬਹੁਤ ਵੱਡੀ ਮਿਸਾਲ ਤੁਹਾਨੂੰ ਸੁਣਨ ਨੂੰ ਮਿਲੂਗੀ। ਦੋ ਸੌ ਮਿਲੀਅਨ ਡਾਲਰ ਦੀ ਬੇਈਮਾਨੀ ਜਿਹੜੇ ਲੋਕਾਂ ਨੇ ਕੀਤੀ ਹੈ ਆਮ ਲੋਕਾਂ ਨਾਲ, ਵਿਚਾਰੇ ਵਰਕਰਾਂ ਨਾਲ, ਜਿਹੜੇ ਲੇਬਰ ਕਰਦੇ ਸੀ ਵਿਚਾਰੇ, ਉਹਨਾਂ ਨਾਲ ਦੋ ਸੌ ਮਿਲੀਅਨ ਦਾ ਜਿਹੜਾ ਹੈਗਾ ਫਰਾਡ ਕੀਤਾ ਗਿਆ, ਉਹਨਾਂ ਦੀ ਜੇਬ 'ਤੇ ਡਾਕਾ ਮਾਰਿਆ ਗਿਆ, ਉਹਨਾਂ ਦੀ ਮਿਹਨਤ ਦੀ ਕਮਾਈ ਉਹਨਾਂ ਨੂੰ ਦਿੱਤੀ ਨਹੀਂ ਗਈ। ਅਤੇ ਸੋ ਜੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਮਹੱਤਵਪੂਰਨ ਖਬਰ ਹੈ, ਸ਼ਾਇਦ ਬਹੁਤੇ ਲੋਕਾਂ ਨੂੰ ਇਸ ਖਬਰ ਦੀ ਜਾਣਕਾਰੀ ਨਹੀਂ ਹੈ। ਅਤੇ ਜਿਹੜੇ ਬੰਦਿਆਂ ਦਾ ਭੁਲੇਖਾ, ਜਿਹੜੇ ਬੰਦੇ ਇਮਾਨਦਾਰੀ ਦੀ ਐਗਜ਼ਾਮਪਲ ਦਿੰਦੇ ਰਹਿੰਦੇ ਆ ਇਹਨਾਂ ਮੁਲਕਾਂ ਦੀ, ਖਾਸ ਕਰਕੇ ਬਾਹਰਲੇ ਮੁਲਕਾਂ ਦੇ ਵੀ ਉੱਥੇ ਤਾਂ ਇਮਾਨਦਾਰੀ ਬਹੁਤ ਹੈ ਜੀ, ਉਹਨਾਂ ਦੇ ਵੀ ਵੱਡੇ ਭੁਲੇਖੇ ਦੂਰ ਹੋਣਗੇ। ਸੋ ਗੱਲ ਹੈ ਜੀ ਅੰਟਾਰੀਓ ਸੂਬੇ ਦੀ। ਕਨੇਡਾ ਦੇ ਵਿੱਚ ਆਪਾਂ ਨੂੰ ਪਤਾ ਹੈ ਬਹੁਤੀ ਜਿਹੜੀ ਆਪਣੀ ਪਾਪੂਲੇਸ਼ਨ, ਪੰਜਾਬੀ ਪਾਪੂਲੇਸ਼ਨ ਵੀ ਹੈ, ਅੰਟਾਰੀਓ ਦੇ ਵਿੱਚ ਰਹਿੰਦੀ ਹੈ। ਅਤੇ ਅੰਟਾਰੀਓ ਸੂਬੇ ਦੇ ਵਿੱਚ, ਇਕੱਲੇ ਸੂਬੇ ਦੇ ਵਿੱਚ ਵਰਕਰਾਂ ਦਾ ਦੋ ਸੌ ਮਿਲੀਅਨ ਜਿਹੜਾ ਹੈਗਾ ਮਾਲਕਾਂ ਨੇ, ਕਾਰੋਬਾਰੀਆਂ ਨੇ ਨੱਪ ਲਿਆ। ਦੋ ਸੌ ਮਿਲੀਅਨ ਡਾਲਰ ਜਿਹੜੀ ਉਹਨਾਂ ਦੀ ਤਨਖਾਹ ਅੱਜ ਤੱਕ ਜਾਰੀ ਨਹੀਂ ਕੀਤੀ ਗਈ। ਪਿਛਲੇ ਦਸ ਸਾਲਾਂ ਤੋਂ ਉਹਨਾਂ ਦੀ ਮਿਹਨਤ ਦੀ ਕਮਾਈ 'ਤੇ ਡਾਕਾ ਪੈ ਰਿਹਾ ਅਤੇ ਉਹ ਜਿਹੜੀ ਉਹਨਾਂ ਦੀ ਮਿਹਨਤ ਦੀ ਕਮਾਈ ਸੀ ਉਹ ਹੌਲੀ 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 ਵੱਧਦੀ ਵੱਧਦੀ ਦਸ ਮਿਲੀਅਨ ਡਾਲਰ ਤੱਕ ਪਹੁੰਚ ਗਈ। ਹੁਣ ਦੇਖੋ, ਜਿਹੜਾ ਬੰਦਾ ਕਿਸੇ ਮੁਲਕ 'ਚੋਂ ਆਪਦੇ ਹੀਲੇ ਵਸੀਲੇ ਨਾਲ ਕੋਈ ਜ਼ਮੀਨ ਵੇਚ ਕੇ ਜਾਂਦਾ, ਕੋਈ ਗਹਿਣੇ ਵੇਚ ਕੇ ਜਾਂਦਾ, ਕੋਈ ਖੱਬਾ ਸੱਜਾ ਕਰਕੇ ਜਾਂਦਾ, ਕੋਈ ਰਿਸ਼ਤੇਦਾਰਾਂ ਤੋਂ ਪੈਸੇ ਮੰਗ ਕੇ ਜਾਂਦਾ, ਉਸ ਮੁਲਕ ਦੇ ਵਿੱਚ ਜਾ ਕੇ ਲੇਬਰ ਕਰਦਾ ਅਤੇ ਉਹਨਾਂ ਦਾ, ਉਹ ਅਣਭੋਲ ਲੋਕਾਂ ਦਾ, ਉਹ ਸਿੱਧੇ ਸਾਧੇ ਲੋਕਾਂ ਦਾ ਦੋ ਸੌ ਮਿਲੀਅਨ ਡਾਲਰ ਕਾਰੋਬਾਰੀ ਮਾਰ ਲੈਣ ਬੜੇ ਸ਼ਰਮ ਦੀ ਗੱਲ ਹੈ। ਅਤੇ ਇਹੋ ਜਿਹੇ ਮੁਲਕ 'ਚ ਜਿਹੜੇ ਮੁਲਕ ਦੀ ਲੋਕ ਉਦਾਹਰਨ ਦਿੰਦੇ ਆ। ਤੋ ਜਿਹੜੀ ਮੈਂ ਗੱਲ ਕਰ ਰਿਹਾ ਸੀ, ਅੰਟਾਰੀਓ ਸੂਬੇ ਦੇ ਵਿੱਚ ਜਿਹੜੇ ਧਨਾਢ ਕਾਰੋਬਾਰੀ ਆ ਉਹਨਾਂ ਨੇ ਵਰਕਰਾਂ ਦਾ ਦੋ ਸੌ ਮਿਲੀਅਨ ਡਾਲਰ ਮਾਰ ਲਿਆ।
ਅਤੇ ਵਰਕਰ ਵਿਚਾਰੇ ਹੁਣ ਬਹੁਤ ਸਾਰੀਆਂ ਲੇਬਰ ਕੋਰਟਾਂ, ਲੇਬਰ ਮਿਨਿਸਟਰੀ ਨੂੰ ਕੰਟੈਕਟ ਕੀਤਾ, ਅਦਾਲਤਾਂ 'ਚ ਕੀਤਾ, ਲੰਬੀ ਲੜਾਈ ਲੜੀ। ਲੰਬੀ ਲੜਾਈ ਲੜਨ ਤੋਂ ਬਾਅਦ ਵੀ, ਕੋਰਟ ਆਰਡਰ ਲੈ ਕੇ ਵੀ, ਜਿਹੜੇ ਕੋਰਟ ਆਰਡਰ ਨੂੰ ਜਦੋਂ ਐਗਜ਼ੀਕਿਊਟ ਕਰਾਉਣੇ ਆ ਤਾਂ ਉਹਦੇ ਵਿੱਚ ਵੀ ਬੜੇ ਫਲਾਅ ਹੈਗੇ ਆ ਅਤੇ ਉਹ ਆਰਡਰ ਐਗਜ਼ੀਕਿਊਟ ਕਰਾਉਣ 'ਚ ਵੀ ਜਿਹੜੇ ਹੈਗੇ ਆ ਸਾਲਾਂ ਲੱਗ ਜਾਂਦੇ ਆ ਅਤੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੀ ਕਮਾਈ ਨਹੀਂ ਮਿਲਦੀ। ਹੁਣ ਜਿਹੜੀ ਉੱਥੋਂ ਦੀ ਵਰਕਰ ਐਸੋਸੀਏਸ਼ਨ ਹੈ, ਜਿਹੜੀ ਐਕਸ਼ਨ ਕਮੇਟੀ ਬਣੀ ਹੋਈ ਹੈ, ਜਿਹੜੇ ਵਰਕਰਾਂ ਦੀਆਂ ਤਨਖਾਹਾਂ ਦਿਵਾਉਣ ਦੇ ਲਈ ਲੜਾਈ ਲੜ ਰਹੀ ਹੈ, ਉਹਨਾਂ ਨੇ ਇੱਕ ਡਾਟਾ ਜਾਰੀ ਕੀਤਾ ਕਿ ਪਿਛਲੇ ਇੱਕ ਦਹਾਕੇ ਤੋਂ ਇਕੱਲੇ ਅੰਟਾਰੀਓ ਸੂਬੇ ਦੇ ਵਿੱਚ ਜਿਹੜੇ ਧਨਾਢ ਕਾਰੋਬਾਰੀ ਸੀ, ਜਿਹੜੇ ਇੰਪਲਾਇਰ ਸੀ, ਉਹਨਾਂ ਨੇ ਦੋ ਸੌ ਮਿਲੀਅਨ ਡਾਲਰ ਵਰਕਰਾਂ ਦਾ ਮਾਰ ਲਿਆ। ਇਹ ਸਿਰਫ ਧਨਾਢ ਕਾਰੋਬਾਰੀਆਂ ਦੀ ਗੱਲ ਨਹੀਂ ਮੈਂ ਕਰ ਰਿਹਾ, ਕਨੇਡਾ ਵਰਗੇ, ਅਮਰੀਕਾ ਵਰਗੇ ਮੁਲਕ ਦੇ ਵਿੱਚ ਇਹ ਆਮ ਟਰੈਂਡ ਆ ਵੀ ਕੰਮ ਕਰਾਓ ਅਤੇ ਤਨਖਾਹ ਨਾ ਦਿਓ। ਮੈਂ ਪਿੱਛੇ ਜਿਹੇ ਇੱਕ ਵੀਡੀਓ ਵੀ ਕੀਤੀ ਸੀ ਵੀ ਉੱਥੇ ਆਮ ਟਰੈਂਡ ਬਣ ਚੁੱਕਿਆ ਵੀ ਦਸ ਦਿਨ ਕੰਮ ਕਰਾਓ, ਮਹੀਨਾ ਕੰਮ ਕਰਾਓ, ਫਿਰ ਉਹਨੂੰ ਕਹਿ ਦਿੰਦੇ ਆ ਵੀ ਤੇਰਾ ਜੀ ਜਿਹੜਾ ਕੰਮ ਹੈ ਸਾਨੂੰ ਪਸੰਦ ਨਹੀਂ ਆਇਆ, ਇਸ ਕਰਕੇ ਤੇਰੀ ਛੁੱਟੀ ਕਰਦੇ ਆ। ਉਹ ਵਿਚਾਰੇ ਨੇ ਮਹੀਨਾ, ਜਿਹੜੇ ਬੰਦੇ ਨੇ ਕੰਮ ਕੀਤੇ, ਆਪਦੇ ਹੱਡ ਭਨਾਏ, ਇਹੋ ਜਿਹੇ ਮੁਲਕ ਦੇ ਵਿੱਚ ਜਿੱਥੇ ਡਾਲਰ ਡਾਲਰ ਦੀ ਅਹਿਮੀਅਤ ਹੈ, ਅਤੇ ਉਹ ਬੰਦੇ ਨੂੰ ਮਹੀਨੇ ਦੀ ਮਹੀਨੇ ਦਾ ਮਿਹਨਤਾਨਾ ਨਾ ਦਿੱਤਾ ਜਾਵੇ, ਦੇਖੋ ਇੱਦੂ ਵੱਡੀ ਘਟੀਆ ਕਰਤੂਤ ਕੀ ਹੋ ਸਕਦੀ ਹੈ। ਜਿਹੜੇ ਬੰਦੇ ਨੂੰ ਮਹੀਨਾ ਕੰਮ ਕਰਨ ਦੇ ਇਹੋ ਜਿਹੇ ਮੁਲਕ 'ਚ ਮਿਹਨਤਾਨਾ ਨਾ ਮਿਲੇ, ਉਸ ਬੰਦੇ 'ਤੇ ਕੀ ਗੁਜ਼ਰਦੀ ਹੋਊਗੀ ਅਤੇ ਉਹ ਬੰਦਾ ਆਪਦੇ ਪਿੱਛੇ ਪਰਿਵਾਰ ਨੂੰ ਕੀ ਜਵਾਬ ਦਿੰਦਾ ਹੋਊਗਾ। ਹੁਣ ਉਹ ਬੰਦਾ ਡਿਪਰੈਸ਼ਨ 'ਚ ਨਹੀਂ ਜਾਊਗਾ ਤੇ ਦੱਸੋ ਕੀ ਕਰੂਗਾ। ਹੁਣ ਮੈਂ ਗੱਲ ਕਰ ਰਿਹਾ ਸੀਗਾ ਵੀ ਇਸ ਜਿਹੜੇ ਤਨਖਾਹਾਂ ਮਾਰਨ ਦੇ ਚੱਕਰ ਦੇ ਵਿੱਚ ਬਹੁਤ ਸਾਰੇ, ਮੈਨੂੰ ਅਫਸੋਸ ਹੋ ਰਿਹਾ ਇਹ ਗੱਲ ਕਹਿ ਕੇ ਵੀ ਪੰਜਾਬੀ ਵੀ ਵੱਡੇ ਤੌਰ 'ਤੇ ਸ਼ਾਮਲ ਹੈ, ਪੰਜਾਬੀ ਵੀ ਵੱਡੇ ਧਨਾਢ ਕਾਰੋਬਾਰੀ ਹੈ, ਜਿਹੜੇ ਅਕਸਰ ਹੀ ਜਿਹੜੇ ਪੰਜਾਬ ਤੋਂ, ਇੰਡੀਆ ਤੋਂ ਲੋਕ ਜਾਂਦੇ, ਉਹਨਾਂ ਦੀਆਂ ਸ਼ਰੇਆਮ ਤਨਖਾਹਾਂ ਮਾਰਦੇ ਆ। ਕੋਈ ਆਮ ਗੱਲ ਨਹੀਂ। ਟਰੱਕਾਂ ਵਾਲਿਆਂ ਦਾ ਰੌਲਾ ਪੈਂਦਾ, ਟਰੱਕਾਂ ਵਾਲੇ ਕਹਿੰਦੇ ਆ ਵੀ ਸਾਡਾ ਜੀ ਜਿਹੜਾ ਇੰਪਲਾਇਰ ਸੀ ਪੈਸੇ ਮਾਰ ਗਿਆ। ਜਿਹੜਾ ਕੋਈ ਬੰਦਾ ਕੋਈ ਜੋ ਹੋਟਲ 'ਤੇ ਕੰਮ ਕਰਦਾ, ਉਹ ਕਹਿੰਦਾ ਮੇਰੇ ਤੋਂ ਫਰੀ ਕੰਮ ਕਰਾ ਲਿਆ। ਜੇ ਕੋਈ ਕਿਸੇ ਹੋਰ ਕੰਮ ਕਰਦਾ, ਕੋਈ ਸਟੋਰ 'ਚ ਕੰਮ ਕਰਦਾ, ਉਹ ਕਹਿੰਦਾ ਮੇਰੇ ਤੋਂ ਫਰੀ ਕੰਮ ਕਰਾ ਲਿਆ, ਮੈਨੂੰ ਮਿਹਨਤਾਨਾ ਨਹੀਂ ਦਿੱਤਾ। ਸੋ ਇਹ ਆਮ ਟਰੈਂਡ ਬਣ ਚੁੱਕਿਆ। ਮੈਂ ਕਹਿ ਰਿਹਾ ਸੀ ਵੀ ਉੱਥੋਂ ਦੀ ਜਿਹੜੀ ਯੂਨੀਅਨ ਹੈ, ਵਰਕਰਜ਼ ਯੂਨੀਅਨ ਹੈ, ਜਿਹੜੀ ਐਕਸ਼ਨ ਲੈਣ ਵਾਸਤੇ ਇਸ ਚੀਜ਼ 'ਤੇ ਕਮੇਟੀ ਬਣੀ ਆ, ਤਾਂ ਉਹਨਾਂ ਨੇ ਕਿਹਾ ਵੀ ਸਾਡੇ ਹੱਥ ਵੱਸ ਵੀ ਕੁਛ ਨਹੀਂ ਲੱਗ ਰਿਹਾ, ਜੋ ਕੋਰਟ ਦਾ ਇੰਨਾ ਲੰਬਾ ਪ੍ਰੋਸੈਸ ਆ, ਕੋਰਟ ਆਰਡਰ ਲੈਣ ਤੋਂ ਬਾਅਦ ਵੀ ਬੰਦੇ ਅਦਾਲਤਾਂ 'ਚ ਧੱਕੇ ਖਾ ਰਹੇ ਆ। ਹੁਣ ਦੂਜੀ ਗੱਲ ਹੈ, ਇੱਕ ਇਕੱਤੀ ਸਾਲਾ ਮੈਕਸੀਕਨ ਵਰਕਰ ਸੀਗਾ, ਐਲਬਰਡੋ ਉਹ ਨਾਂ ਸੀ ਉਹਦਾ, ਇਕੱਤੀ ਸਾਲ ਉਹਦੀ ਉਮਰ ਹੈ। ਉਹਨੂੰ ਵਿਚਾਰੇ ਨੂੰ ਆਪਦਾ ਤੀਹ ਹਜ਼ਾਰ ਡਾਲਰ ਲੈਣ ਵਾਸਤੇ ਕਈ ਸਾਲ ਲੱਗ ਗਏ, ਪਰ ਹਜੇ ਤੱਕ ਉਹਨੂੰ ਤੀਹ ਹਜ਼ਾਰ ਡਾਲਰ ਨਹੀਂ ਮਿਲਿਆ। ਕੋਰਟ ਔ ਕੋਰਟ ਨੇ ਉਹਦੇ ਹੱਕ ਵਿੱਚ ਫੈਸਲਾ ਵੀ ਕਰਤਾ ਵੀ ਇੰਪਲਾਇਰ ਆ ਜਿਹੜਾ ਇਹਦੇ ਪੈਸੇ ਦੇਊਗਾ, ਇੰਪਲਾਇਰ ਨੇ ਇਹਦੇ ਪੈਸੇ ਮਾਰੇ ਆ।
ਕੋਰਟ ਆਰਡਰ ਲੈ ਕੇ ਵਿਚਾਰਾ ਉਹ ਕੋਰਟ ਆਰਡਰ ਨੂੰ ਐਗਜ਼ੀਕਿਊਟ ਕਰਨ ਵਾਸਤੇ ਧੱਕੇ ਖਾ ਰਿਹਾ, ਤੁਰਿਆ ਫਿਰਦਾ, ਪਰ ਉਹਦੇ ਹੱਥ ਹਜੇ ਕੁਛ ਨਹੀਂ ਲੱਗਿਆ, ਕਿਉਂਕਿ ਜਿਹੜੇ ਉੱਥੋਂ ਦੇ ਕਾਨੂੰਨ ਹੈਗੇ ਆ ਕਨੇਡਾ ਦੇ, ਜਿਹੜੇ ਖਾਸ ਕਰਕੇ ਲੇਬਰ ਨੂੰ ਲੈ ਕੇ ਜਿੰਨੇ ਕਾਨੂੰਨ ਆ, ਉਹਨਾਂ 'ਚ ਚੋਰ ਮੋਰੀਆਂ ਬਹੁਤ ਆ ਅਤੇ ਉਹ ਜਿਹੜੇ ਧਨਾਢ ਕਾਰੋਬਾਰੀ ਆ, ਇੰਪਲਾਇਰਸ ਆ, ਉਹਨਾਂ ਨੂੰ ਪਤਾ ਹੈ ਵੀ ਇਹ ਚੋਰ ਮੋਰੀਆਂ ਤੋਂ ਕਿਵੇਂ ਬਚਣਾ। ਇਸ ਕਰਕੇ ਉਹ ਕੋਰਟ ਦੇ ਪ੍ਰੋਸੈਸ ਨੂੰ ਜਾਣ ਬੁੱਝ ਕੇ ਡਿਲੇ ਕਰਦੇ ਆ ਰਹੇ। ਇਸ ਕਰਕੇ ਲੋਕਾਂ ਨੂੰ ਮਿਹਨਤਾਨਾ ਨਹੀਂ ਮਿਲਦਾ। ਕਈ ਵਰਕਰ ਵਿਚਾਰੇ ਇੰਨੇ ਐਫਰਟ ਨਹੀਂ ਕਰ ਸਕਦੇ ਕਿ ਉਹ ਵਕੀਲ ਕਰਨ, ਅਦਾਲਤ 'ਚ ਕੇਸ ਕਰਨ ਜਾਂ ਲੇਬਰ ਮਿਨਿਸਟਰੀ ਨੂੰ ਕੰਟੈਕਟ ਕਰਨ। ਉਹਨਾਂ ਦੇ ਹੱਥ ਪੱਲੇ ਕੁਛ ਨਹੀਂ ਆਉਂਦਾ। ਅਖੀਰ ਉਹ ਨਿਰਾਸ਼ ਹੋ ਕੇ ਹੋਰ ਨਵਾਂ ਕੰਮ ਲੱਭਣ ਵਿੱਚ ਜੁਟ ਜਾਂਦੇ ਆ ਅਤੇ ਜਦੋਂ ਨਵਾਂ ਕੰਮ ਲੱਭਦੇ ਆ ਤਾਂ ਉੱਥੇ ਵੀ ਜਾ ਕੇ ਉਹਨਾਂ ਨਾਲ ਅਜਿਹਾ ਹੁੰਦਾ, ਤਾਂ ਫਿਰ ਉਹ ਟੁੱਟ ਜਾਂਦੇ ਆ। ਫਿਰ ਉਹਨਾਂ ਦੇ ਜਿਹੜਾ ਕੋਲੇ ਕੋਈ ਵਿਕਲਪ ਨਹੀਂ ਰਹਿ ਜਾਂਦਾ ਸਿਵਾਏ ਕੋਈ ਹੋਰ ਪੁੱਠਾ ਸਿੱਧਾ ਕੰਮ ਕਰਨ ਤੋਂ। ਸੋ ਇਹ ਚੀਜ਼ ਵੀ ਇੱਕ ਬਹੁਤ ਵੱਡੀ ਹੈ ਜਿਹਦੇ ਕਰਕੇ ਜਿਹੜਾ ਵਰਕਰਸ ਹੈ, ਖਾਸ ਕਰਕੇ ਲੇਬਰ ਵਰਕਰ ਆ, ਉਹਨਾਂ ਨਾਲ ਬੁਰਾ ਜਿਹੜਾ ਸਲੂਕ ਹੋ ਰਿਹਾ ਅਤੇ ਇਹ ਬਹੁਤ ਚਿੰਤਾਜਨਕ ਵਿਸ਼ਾ ਹੈਗਾ। ਹੁਣ ਲੋਕਾਂ ਨੇ ਮੰਗ ਵੀ ਕੀਤੀ ਆ ਵੀ ਅੰਟਾਰੀਓ ਸੂਬੇ ਨੂੰ, ਉੱਥੋਂ ਦੀ ਸਰਕਾਰ ਨੂੰ ਇੱਕ ਅਜਿਹਾ ਸਖਤ ਕਾਨੂੰਨ ਬਣਾਉਣਾ ਚਾਹੀਦਾ ਵੀ ਜਿਹੜਾ ਇਸ ਚੀਜ਼ ਦੇ ਨਾਲ ਇਹ ਚੀਜ਼ ਦੀ ਸਮੱਸਿਆ ਨੂੰ ਦੂਰ ਕਰੇ, ਇਸ ਕੰਮ ਨੂੰ ਨਜਿੱਠੇ। ਜਿਹੜਾ ਬੰਦਾ ਇੱਕ ਦਿਨ ਵੀ ਕੰਮ ਕਰਦਾ, ਇੱਕ ਘੰਟਾ ਵੀ ਕੰਮ ਕਰਦਾ, ਉਹਨੂੰ ਉਹਦੀ ਲੇਬਰ ਮਿਲਣੀ ਚਾਹੀਦੀ ਹੈ। ਕੰਮ ਪਸੰਦ ਨਹੀਂ ਹੋਣਾ, ਨਹੀਂ ਉਹਦਾ ਢੰਗ ਤਰੀਕਾ ਨਹੀਂ ਮਿਲਦਾ, ਤੁਸੀਂ ਪ੍ਰੋਪਰ ਇੰਟਰਵਿਊ ਲਓ, ਕੋਈ ਪੰਜ ਦਸ ਮਿੰਟ, ਅੱਧਾ ਘੰਟਾ ਉਹ ਤੋਂ ਕੰਮ ਕਰਾ ਕੇ ਦੇਖੋ, ਉਹਦੀ ਕਾਬਲੀਅਤ ਚੈੱਕ ਕਰੋ, ਉਹਦੇ ਡਾਕੂਮੈਂਟ ਚੈੱਕ ਕਰੋ, ਜੇ ਉਹਦੇ ਕੋਲ ਕੋਈ ਰੈਲੇਵੈਂਟ ਐਕਸਪੀਰੀਅੰਸ ਹੈਗਾ ਤਾਂ ਉਹਨੂੰ ਰੱਖੋ, ਨਹੀਂ ਜਵਾਬ ਦੇ ਦਿਓ। ਪਰ ਇੱਕ ਮਹੀਨਾ ਪੰਦਰਾਂ ਦਿਨ ਕੰਮ ਕਰਾ ਕੇ ਉਸ ਬੰਦੇ ਨੂੰ ਜਵਾਬ ਦੇਣਾ ਮੈਂ ਸਮਝਦਾ ਬਹੁਤ ਸ਼ਰਮਨਾਕ ਘਟਨਾ। ਅਤੇ ਇਹ ਇਕੱਲੇ ਓਂਟਾਰੀਓ ਸੂਬੇ ਦੀ ਨਹੀਂ, ਇਹ ਸਾਰੇ ਕਨੇਡਾ ਦੇ ਵਿੱਚ, ਸਾਰੇ ਅਮਰੀਕਾ ਦੇ ਵਿੱਚ ਆਮ ਟਰੈਂਡ ਬਣ ਚੁੱਕਿਆ, ਕਿਉਂਕਿ ਉੱਥੋਂ ਦੇ ਲੋਕਾਂ ਨੂੰ ਪਤਾ ਹੈ ਵੀ ਜਿਹੜਾ ਲੇਬਰ ਕੰਮ ਕਰਦਾ ਮਜਬੂਰ ਆ ਬੰਦਾ। ਇੱਕ ਤਾਂ ਉਹਨੂੰ ਤਨਖਾਹ ਉਹਦੀ ਆਪਦੀ ਮਰਜ਼ੀ ਨਾਲ ਦਿੰਦੇ ਆ, ਜਿੱਥੇ ਜਿਹੜਾ ਹੈਗਾ ਜਿੰਨਾ ਰਿਕੁਆਇਰਡ ਵੇਜ ਹੈਗਾ ਉਹ ਨਹੀਂ ਦਿੰਦੇ, ਉਹਦੀ ਅੱਧ ਦੀ ਤਨਖਾਹ ਦਿੰਦੀ ਹੈ, ਪਰ ਉਹ ਵੀ ਮਾਰ ਲਈ ਜਾਂਦੀ ਹੈ। ਤਾਂ ਇਸ ਕਰਕੇ ਬਹੁਤ ਚਿੰਤਾਜਨਕ ਵਿਸ਼ਾ ਹੈਗਾ। ਦੋ ਸੌ ਮਿਲੀਅਨ ਡਾਲਰ ਜਿਹੜਾ ਲੇਬਰ ਵਰਕਰਸ ਆ ਉਹਨਾਂ ਦਾ ਨੱਪ ਲੈਣਾ ਬੜੀ ਸ਼ਰਮ ਦੀ ਗੱਲ ਹੈ। ਅਤੇ ਮੈਂ ਕਹਿੰਦਾ ਵੀ ਉਹ ਲੋਕਾਂ ਦੀਆਂ ਵੀ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ ਜਿਹੜੇ ਲੋਕ ਇਹਨਾਂ ਮੁਲਕਾਂ ਦੀ ਤਾਰੀਫ ਕਰਦੇ ਆ। ਉਹਨਾਂ ਦੀ ਤਾਰੀਫ ਸੁਣ ਸੁਣ ਕੇ, ਉਹਨਾਂ ਦੇ ਜਿਹੜੇ ਖਿਆਲੀ ਪੁਲਾਓ, ਉਹਨਾਂ ਦੀਆਂ ਜਿਹੜੀਆਂ ਝੂਠੀਆਂ ਤਾਰੀਫਾਂ ਇਹਨਾਂ ਮੁਲਕਾਂ ਨੂੰ ਲੈ ਕੇ ਸੁਣ ਸੁਣ ਕੇ ਸਾਡੇ ਪੰਜਾਬ ਦੇ ਭੋਲੇ ਭਾਲੇ ਲੋਕ ਆ ਠੱਗੇ ਜਾ ਰਹੇ ਆ। ਕੋਈ ਏਜੰਟ ਦੇ ਡਿੱਕੇ ਆ ਗਿਆ, ਕੋਈ ਰਿਸ਼ਤੇਦਾਰ ਦੇ ਡਿੱਕੇ ਆ ਗਿਆ, ਕੋਈ ਰਿਸ਼ਤੇਦਾਰ ਬਲੈਕਮੇਲ ਕਰ ਗਿਆ, ਕੋਈ ਐਲ ਐਮ I ਦੇ ਨਾਂ 'ਤੇ ਪੰਜਾਹ ਲੱਖ ਲੈ ਗਿਆ। ਸੋ ਆਪਣੇ ਲੋਕਾਂ ਨੂੰ, ਜਿਹੜੇ ਪੰਜਾਬ ਦੇ ਮਿਹਨਤੀ ਲੋਕ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਸਿੱਖਣਾ ਚਾਹੀਦਾ ਹੈ। ਉਹ ਜਿਹੇ ਲੋਕਾਂ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ, ਆਪਦਾ ਫਿਊਚਰ ਨਹੀਂ ਖਰਾਬ ਕਰਨਾ ਚਾਹੀਦਾ। ਆਪਾਂ ਨੂੰ ਪਤਾ ਹੈ ਵੀ ਸਾਡੀ ਪੰਜਾਬ ਦੇ ਲੋਕ ਬਹੁਤ ਮਿਹਨਤੀ ਹੈ, ਪਰ ਜੇ ਉਹ ਮਿਹਨਤ ਪੰਜਾਬ ਦੇ ਵਿੱਚ ਕਰ ਲੈਣ, ਕੋਈ ਉਸ ਤਰੀਕੇ ਨਾਲ ਥੋੜ੍ਹੇ ਪੈਸੇ ਇਨਵੈਸਟ ਕਰਕੇ ਚੰਗੇ ਪੈਸੇ ਕਮਾ ਸਕਦੇ ਆ, ਜਾਂ ਥੋੜ੍ਹੇ ਪੈਸੇ ਇਨਵੈਸਟ ਕਰਕੇ ਥੋੜ੍ਹੇ ਥੋੜ੍ਹੇ ਤੋਂ ਹੌਲੀ ਹੌਲੀ ਪੌੜੀ ਦਰ ਪੌੜੀ ਚੜ੍ਹ ਕੇ ਚੰਗੇ ਪੈਸੇ ਕਮਾਉਣ ਵੱਲ ਜਾ ਸਕਦੇ ਆ। ਪਰ ਉਹਨਾਂ ਨੂੰ ਅਜਿਹੇ ਮੁਲਕਾਂ ਦੇ ਖਿਆਲੀ ਜਿਹੜੇ ਹੈਗੇ ਆ ਪੁਲਾਓ ਨਹੀਂ ਪਕਾਉਣੇ ਚਾਹੀਦੇ ਗੇ। ਇਹਨਾਂ ਮੁਲਕਾਂ ਦਾ ਜਿਹੜੇ ਸੁਪਨੇ ਲੈਣੇ ਛੱਡ ਦੇਣੇ ਚਾਹੀਦੇ ਆ, ਕਿਉਂਕਿ ਆਪਣਾ ਜਿਹੜਾ ਆਪਦਾ ਘਰ, ਜਿਹੜਾ ਆਪਦਾ ਕੰਮ ਆਪਦਾ ਹੀ ਹੁੰਦਾ। ਉਮੀਦ ਹੈ ਕਿ ਜਿਹੜੀ ਅੱਜ ਦੀ ਵੀਡੀਓ ਆ ਉਹ ਉਹਨਾਂ ਲੋਕਾਂ ਲਈ ਹੈ, ਉਹਨਾਂ ਲੋਕਾਂ ਨੂੰ ਜ਼ਰੂਰ ਸੇਧ ਦੇਊਗੀ ਜਿਹੜੇ ਲੋਕ ਇਹ ਪਲਾਨ ਕਰਦੇ ਆ ਵੀ ਬਾਹਰ ਬਹੁਤ, ਬਾਹਰਲੇ ਮੁਲਕਾਂ 'ਚ ਬਹੁਤ ਇਮਾਨਦਾਰੀ ਹੈ, ਸ਼ਾਇਦ ਸਾਡੀ ਮਿਹਨਤ ਦਾ ਉੱਥੇ ਮੁੱਲ ਪਊਗਾ। ਇਹ ਭੁਲੇਖਾ ਛੱਡ ਦਿਓ ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਇਸ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜੇ ਜਿਹੜੇ ਪਲਾਨ ਕਰਦੇ ਆ ਵੀ ਅਸੀਂ ਬਾਹਰਲੇ ਮੁਲਕ ਜਾ ਕੇ ਲੇਬਰ ਕਰਕੇ ਪੈਸੇ ਕਮਾ ਕੇ ਪੰਜਾਬ ਭੇਜਾਂਗੇ। ਸਤਿ ਸ਼੍ਰੀ ਅਕਾਲ।